ਸਾਰਾ ਦਿਨ ਨਾ ਘਰ ਦੇ ਸਿਆਪੇ ਨਹੀਂ ਲੋਟ ਆਉਂਦੇ, ਆਈਂ ਥੱਕ ਜਾਂਦੀ ਹਾਂ ਬਸ ਕੰਮ ਕਰਕੇ। ਹੁਣ ਤਾਂ ਸਾਰਾ ਦਿਨ
ਵਿਚਾਲੇ ਸਿੱਧੀ ਰੱਖਦੀ ਆ ਸਾਰਾ ਦਿਨ ਇਹਨਾਂ ਨੂੰ।
ਨਾ ਹੁਣ ਹੋਇਆ ਤੇਰਾ ਟਾਈਮ ਘਰੇ ਆਉਣ ਦਾ?
ਕਿਉਂ, ਕੀ ਹੋ ਗਿਆ?
ਤੇ ਤੈਨੂੰ ਨਹੀਂ ਪਤਾ ਕੀ ਹੋ ਗਿਆ? ਜਦੋਂ ਕੋਈ ਚੰਨ ਚੜ੍ਹਦਾ ਨਾ ਤੇਰੀਆਂ ਅੱਖਾਂ ਉਹਦੀ ਖੁੱਲਣੀ ਆ, ਹੁਣ ਤਾਂ ਤੈਨੂੰ ਕਾਹਨੂੰ ਪਤਾ ਲੱਗਦਾ ਗਾ।
ਓਏ ਕੰਮ ਧੰਦੇ ਹੁੰਦੇ ਆ, ਹੁਣ ਸਾਰਾ ਦਿਨ ਤੁਹਾਡੇ ਸਰਾਣੇ ਬੈਠੇ ਰਹੀਏ?
ਕੰਮ ਧੰਦੇ ਹੁੰਦੇ ਆ ਤੇ ਘਰ ਦੇ ਵੀ ਕੰਮ ਹੁੰਦੇ ਆ, ਮਾੜਾ ਮੋਟਾ ਬੰਦਾ ਘਰੇ ਵੀ ਗੌਰ ਕਰ ਲੇ। ਇਹੋ ਜਿਹਾ ਕਿਹੜਾ ਤੂੰ ਡੀਸੀ ਲੱਗਿਆ ਹੋਇਆ ਜਿਹੜੇ ਤੈਨੂੰ ਬਾਹਰ ਹੀ ਕੰਮ ਰਹਿੰਦੇ ਆ।
ਆ ਤਾਂ ਗਿਆ ਹੁਣ। ਓਏ ਆ ਤਾਂ ਗਿਆ ਹੁਣ, ਦੱਸ ਕੀ ਕੰਮ ਹੈ?
ਨਾ ਤੈਨੂੰ ਪਤਾ ਨਹੀਂ ਹੈਗਾ ਗਾ ਉਹ ਕੀ ਚੰਦ ਚੜੀ ਜਾਂਦਾ ਆਪਣੇ ਵਾਲਾ।
ਕੌਣ ਚਾੜੀ ਜਾਂਦਾ ਚੰਦ?
ਤੇ ਤੈਨੂੰ ਕਿਹੜਾ ਪਤਾ ਨਹੀਂ ਹੈਗਾ, ਤੇਰਾ ਭਾਈ ਰਿਸ਼ਤਾ ਲੈ ਕਰਾਉਣ ਨੂੰ ਫਿਰਦਾ ਗਾ।
ਕੀ ਹੋ ਗਿਆ? ਉਹਨੂੰ ਕੌਣ ਦਿੰਦਾ ਡੋਲੇ?
ਡੋਲੇ ਕਿਉਂ ਨਹੀਂ ਦਿੰਦਾ ਹੈਗਾ? ਜਦੋਂ ਹੋ ਗਿਆ ਨਾ ਉਦੋਂ ਹੀ ਪਤਾ ਲੱਗਣਾ, ਜਦੋਂ ਲਿਆ ਕੇ ਨਾ ਕੋਈ ਭਈਆ ਰਾਣੀ ਤੇਰੇ ਸਿਰ ਤੇ ਬਿਠਾਤੀ ਆ। ਨਾਲੇ ਜਿਹੜਾ ਉਹ ਧੰਨਾ ਨਾ, ਉਹ ਉਹਨੂੰ ਰਿਸ਼ਤਾ ਕਰਾਉਣ ਨੂੰ ਫਿਰਦਾ ਗਾ, ਮੁੱਲ ਦੀ ਤੀਵੀਂ ਲਿਆ ਕੇ ਦਊਗਾ ਯੂਪੀ ਕੰਨੀਓ।
ਉਹ ਭੈਣ ਦਾ ਯਾਰ, ਉਹ ਵੀ ਪੰਗੇ ਲੈਂਦਾ, ਉਹਨੂੰ ਮੈਂ ਕਹਿਣਾ।
ਕਹਿਣਾ ਕੀ ਆ, ਉਹਦੇ ਨਾਲ ਗੱਲ ਕਰ ਲਓ ਬੰਦਿਆਂ ਵਾਂਗੂ ਬੈਠ ਕੇ, ਕਿਤੇ ਇਹ ਨਾ ਹੋਵੇ ਜਿਹੜੀ ਚਾਰ ਛਿੱਲੜ ਆਉਂਦੇ ਆ ਜ਼ਮੀਨ ਦੇ ਉਹ ਵੀ ਆਪਦੇ ਹੱਥੋਂ ਲੰਘਾ ਲੇ।
ਇਹਨੇ ਮੰਨਣਾ ਤਾਂ ਹੈ ਨਹੀਂ, ਹੁਣ ਕੀ ਹੱਲ ਹੋ ਸਕਦਾ ਜੀ?
ਹੱਲ ਤਾਂ ਮੇਰੇ ਕੋਲੇ ਹੈਗਾ, ਪਰ ਤੂੰ ਵੀ ਨਾ ਸੁਣਦੇ ਨਹੀਂ ਹੈਗਾ ਗਾ ਮੇਰੀ ਗੱਲ। ਮੈਂ ਤੈਨੂੰ ਕਿੰਨੀ ਵਾਰੀ ਸਮਝਾ ਸਮਝਾ ਥੱਕ ਗਈ, ਪਰ ਤੇਰੇ ਵੀ ਕੰਜਰ ਦੇ ਕਾਹਨੂੰ ਦਿਮਾਗ 'ਚ ਵੜਦੀ ਹੈ।
ਕੀ ਹੱਲ ਹੈ? ਉਹ ਫਿਰ ਤੂੰ ਗੱਲ ਤਾਂ ਦੱਸ ਕੀ ਆ ਹੁਣ?
ਮੈਂ ਤੁਹਾਨੂੰ ਆਈ ਕਹਿੰਦੀ ਸੀ ਆਪਾਂ ਕੋਈ ਟੂਣਾ ਟਾਮਾ ਨਹੀਂ ਕਰਾ ਕੇ ਦੇਖ ਲੈਨੇ ਆ।
ਆਹ ਟੂਣਿਆਂ ਟਾਣਿਆਂ 'ਚ ਕੀ ਰੱਖਿਆ ਹੈ?
ਲੈ ਰੱਖਿਆ ਕਿਉਂ ਨਹੀਂ ਹੈਗਾ ਗਾ? ਸਾਡੇ ਪਿੰਡ ਵੀ ਇੱਕ ਆਈ ਸੀਗਾ, ਉਹਦਾ ਵੀ ਵਿਆਹ ਨਹੀਂ ਹੋਇਆ ਸੀਗਾ, ਸਾਰੀ ਕਬੀਲਦਾਰੀ ਵੀ ਉਹਦੇ ਹੱਥ ਸੀਗੀ। ਤੇ ਫਿਰ ਉਹਦੀ ਜਿਹੜੀ ਭਾਬੀ ਸੀ ਨਾ ਵੱਡੀ ਭਰਜਾਈ, ਉਹਨੇ ਇਹੋ ਜਿਹਾ ਕਿਸੇ ਬਾਬੇ ਤੋਂ, ਚੀਨੇ ਬਾਬੇ ਤੋਂ ਟੂਣਾ ਕਰਵਾਇਆ। ਅੱਜ ਦੇਖ ਲੈ ਪਾਣੀ ਭਰਦਾ ਉਹਨਾਂ ਮੂਹਰੇ।
ਓਏ ਤੂੰ ਵੀ ਲੋਕਾਂ ਮਗਰ ਬਾਹਲਾ ਲੱਗਦੀ ਐ।
ਲੋਕਾਂ ਮਗਰ ਮੈਂ ਨਹੀਂ ਲੱਗਦੀ ਹੈਗੀ ਗੀ। ਤੁਸੀਂ ਵੀ ਨਾ ਜੀ ਘਰ ਨੂੰ ਘਰ ਨਹੀਂ ਸਮਝਦੇ ਹੈਗੇ ਗੇ। ਤੁਸੀਂ ਆਪ ਹੀ ਸੋਚ ਲਓ, ਹੁਣ ਊਂ ਤਾਂ ਉਹਨੇ ਆਪਣੀ ਗੱਲ ਸੁਣਨੀ ਨਹੀਂ ਹੈਗੀ, ਕੋਈ ਨਾ ਕੋਈ ਹੱਲ ਤਾਂ ਆਪਾਂ ਨੂੰ ਉਹਦਾ ਕਰਨਾ ਹੀ ਪਊਗਾ।
ਚੱਲ ਜੇ ਤੂੰ ਬਾਹਲਾ ਕਹਿਨੀ ਐ ਫਿਰ ਜਾ ਆਉਂਦੇ ਹਾਂ, ਇੱਕ ਵਾਰੀ ਦੇਖ ਆਉਂਦੇ ਹਾਂ ਕੀ ਕਹਿੰਦਾ ਹੈ।
ਕਹਿੰਦਾ ਕੀ ਆ, ਜਿਵੇਂ ਉਹ ਕਹੂਗਾ ਆਪਾਂ ਉਵੇਂ ਕਰ ਲਾਂਗੇ।
ਤੂੰ ਜਾਣਦੀ ਐ ਕਿਸੇ ਬਾਬੇ ਨੂੰ?
ਮੈਂ ਜਾਣਦੀ ਤਾਂ ਹੈ ਨਹੀਂ ਗੀ, ਪਰ ਮੈਨੂੰ ਨਾ ਆਪਣੇ ਨਾਲ ਦੇ ਪਿੰਡ ਵਾਲੀ ਗੁਆਂਢਣ ਦੱਸਦੀ ਸੀਗੀ, ਕਹਿੰਦੀ ਚੀਨੇ ਬਾਬੇ ਦਾ ਨੰਬਰ ਤਾਂ ਸਾਡੇ ਕੋਲੇ ਹੈਗਾ ਗਾ, ਮੈਂ ਉਦੋਂ ਫੋਨ ਕਰਕੇ ਪੁੱਛਦੀ ਹਾਂ।
ਚੱਲ ਫਿਰ ਤੂੰ ਪੁੱਛ, ਆਪਾਂ ਜਾ ਆਵਾਂਗੇ।
ਚੱਲ ਠੀਕ ਹੈ ਜੀ।
ਉਹ ਵਿੱਚੇ ਧਾਗਾ ਜਾ ਉਹਦਾ ਦੂਜੇ ਦਾ ਕਰਾ ਦੀ ਜਿਹੜਾ ਕਰਾਉਂਦਾ ਗਾ।
ਕੋਈ ਗੱਲ ਨਹੀਂ, ਆਪਾਂ ਇੱਕ ਵਾਰੀ ਜਾ ਤਾਂ ਆਈਏ ਉਹਦੇ ਕੋਲੇ।
ਉਹਨੇ ਕੰਜਰ ਨੇ ਅੱਡ ਲੁੱਕ ਕੀਤਾ।
ਆਇਆ।
ਲੈ, ਫੋਨ ਲਾ ਹੀ ਲਵਾਂ ਹੁਣ, ਅੱਜ ਤਾਂ ਵਧੀਆ ਮੌਕਾ ਹੈਗਾ, ਬਾਅਦ ਚ ਇਹਦਾ ਵੀ ਨਹੀਂ ਪਤਾ ਹੈਗਾ ਇਹ ਬਦਲ ਜੇ। ਇਹ ਪਤਾ ਨਹੀਂ ਮਾਂ ਦੀ ਧੀ ਚੱਕੂਗੀ ਕਿ ਨਹੀਂ। ਲੈ ਰਿੰਗ ਤਾਂ ਜਾਈ ਜਾਂਦੀ ਆ। ਹੈਲੋ, ਨੀ ਕਿਵੇਂ ਆ? ਹਾਂ ਮੈਂ ਤਾਂ ਠੀਕ ਆ, ਪਰ ਮੈਂ ਨਾ ਅੜੀਏ ਤੈਨੂੰ ਐਂ ਪੁੱਛਦੀ ਸੀਗੀ, ਤੂੰ ਮੈਨੂੰ ਦੱਸਦੀ ਨਹੀਂ ਸੀਗੀ, ਕਹਿੰਦੀ ਮੇਰੇ ਪੇਕਿਆਂ 'ਚ ਮੇਰੀ ਭਾਬੀ ਨੇ ਉਹ ਕਰਵਾਇਆ ਸੀਗਾ ਚੀਨੇ ਬਾਬੇ ਦਾ ਨਾਮ, ਤੂੰ ਮੈਨੂੰ ਕਹਿੰਦੀ ਸੀ ਕਿ ਉਹ ਤਾਂ ਬਾਹਲੀ ਚੜ੍ਹਾਈ ਹੈਗੀ, ਬਾਹਲਾ ਦੂਰੋਂ ਦੂਰੋਂ ਲੋਕ ਆਉਂਦੇ ਆ ਉਹਦੇ ਕੋਲੇ। ਨਹੀਂ ਨਹੀਂ ਭੈਣੇ, ਮੈਂ ਤਾਂ ਆਪਦੀ ਕਬੀਲਦਾਰੀ ਘਰ ਦਾ ਥੋੜ੍ਹਾ ਜਿਹਾ ਕੰਮ ਕਰਾਉਣਾ ਸੀਗਾ। ਹਾਂ ਤੈਨੂੰ ਪਤਾ ਉਹ ਜਿਹੜਾ ਸਾਡੇ ਵਾਲਾ ਵੱਡਾ ਨਹੀਂ ਹੈਗਾ ਛੜਾ, ਸਾਰੀ ਕਬੀਲਦਾਰੀ ਨਾ ਉਹਦੇ ਹੱਥ ਆ। ਹੁਣ ਅੜੀਏ ਨਾ ਉਹ ਵਿਆਹ ਕਰਾਉਣ ਨੂੰ ਫਿਰਦਾ, ਦੇਖ ਲਾ ਆਹ ਉਮਰੇ, ਨਾਲੇ ਤਾਂ ਸਾਡੇ ਪਿੰਡ 'ਚ ਥੂ ਥੂ ਕਰਾਊਗਾ।
ਤੇ ਹੋਰ ਮੈਂ ਐਂ ਕਹਿੰਦੀ ਸੀਗੀ, ਜੇ ਉਹ ਬਾਬੇ ਨੇ ਕੋਈ ਹੱਲ ਕਰਤਾ ਨਾ ਇਹਦਾ, ਚੱਲ ਵਧੀਆ ਸਾਡੇ ਘਰ ਦਾ ਸੁਧਾਰ ਹੋ ਜੂ ਮਾੜਾ ਮੋਟਾ। ਨਹੀਂ ਤੈਨੂੰ ਪਤਾ ਉਹ ਕੰਜਰ ਨੇ ਨਾ ਸਾਨੂੰ ਟਿੰਡੀ ਦੇ ਬੀਜ ਤੇ ਚੱਕ ਰੱਖਿਆ ਗਾ। ਚੱਲ ਠੀਕ ਹੈ ਫਿਰ ਤੂੰ, ਹਾਂ ਮੈਨੂੰ ਨੰਬਰ ਸੈਂਡ ਕਰ ਦੇ, WhatsApp ਤੇ ਭੇਜ ਦੇ, ਮੈਂ ਆਪੇ ਲਾ ਕੇ ਦੇਖ ਲੂੰ। ਕਿਹੜੇ ਦਿਨ ਬੈਠਦਾ ਉਹ? ਠੀਕ ਹੈ, ਚੱਲ ਠੀਕ ਹੈ ਅੜੀਏ। ਹਾਂ ਮੈਂ ਤੇਰੇ ਬਾਈ ਨੂੰ ਲੈ ਕੇ ਜਾਊਂਗੀ, ਅਸੀਂ ਦੋਨੋਂ ਹੀ ਜਾਵਾਂਗੇ। ਠੀਕ ਹੈ ਠੀਕ ਹੈ, ਭੇਜ ਦੇ ਤੂੰ ਨੰਬਰ। ਆਹ ਤਾਂ ਬਲਾਈ ਵਧੀਆ ਹੋ ਗਿਆ। ਹੁਣ ਉਹ ਕਹਿੰਦੀ ਮੈਂ ਨੰਬਰ ਭੇਜ ਦਿੰਦੀ ਹਾਂ, ਚੱਲ ਮੈਂ ਇਹਨਾਂ ਨੂੰ ਕਹਿੰਦੀ ਹਾਂ ਅੱਜ ਹੀ ਜਾ ਆਵਾਂਗੇ ਲੱਗਦੇ ਹੱਥ।
ਹਾਂ ਬਾਬਾ।
ਹਾਂਜੀ।
ਬੂਟ ਤਾਂ ਲਾ ਦੇ।
ਕਾਨੀ ਨਾਚੀ ਬਾਈ ਔਕਾ ਪੰਡੇ। ਆਓ ਭਗਤੋ, ਬੋਲੋ ਭਗਤੋ, ਮੈਂ ਦੱਸਾਂਗੇ ਤੁਸੀਂ ਦੱਸੋਗੇ?
ਬਾਬਾ ਤੂੰ ਹੀ ਦੱਸ ਦੇ, ਤੂੰ ਗਿਆਨੀ ਗਿਆਨੀ।